ਮੇਥੀ ਵਾਲੀ ਲੱਗੀ ਲਾਉਣ?
ਆਹੋ, ਲੱਗੀ ਆ ਲਾਉਣ।
ਲਾ ਲਾ ਫਿਰ।
ਨਾ ਮੇਰੀ ਗੱਲ ਸੁਣੋ, ਮੁੰਡਾ ਉਹਨਾਂ ਨੇ ਜੰਮਿਆ, ਉਹਨਾਂ ਨੇ ਕਿਤੇ ਇੱਕ ਰੁਪਈਆ ਨਹੀਂ ਵਿਖਾ ਲਿਆ। ਤੁਸੀਂ ਵੇਲਾ ਕਰਾਉਣ ਨੂੰ ਬਹੁਤੇ ਹੈਗੇ ਜੇ। ਜਿਹੜਾ ਆਉਂਦਾ ਉਹਨੂੰ ਵੇਲਾ, ਜਿਹੜਾ ਆਉਂਦਾ ਜੇ ਭਾਂਡਾ ਆ, ਬਾਜੀਗਰਨੀਆਂ ਆਈਆਂ, ਕਿਸੇ ਨੂੰ ਜੇ ਬਾਬਾ ਆਇਆ, ਉਹਨੂੰ ਸਾਰਿਆਂ ਨੂੰ ਤੁਸੀਂ ਵੇਲਾ ਆਪ ਕਰਾਉਂਦੇ, ਪੈਸੇ ਲਟਾਈ ਜਾਂਦੇ ਜੇ। ਕੱਲ ਨੂੰ ਇਹਨਾਂ ਨੇ ਸਾਨੂੰ ਦੇਣੇ ਆ?
ਮੇਰੀ ਸੁਣ ਗੱਲ, ਉਹ ਰੱਬ ਨੇ ਮਹਾਂ ਸਾਡੇ ਘਰ 'ਚ ਖੁਸ਼ੀਆਂ ਦਿੱਤੀਆਂ ਤੇ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਵਾ। ਕੇਸਾਂ ਨਹੀਂ ਮਾਰੀ ਦੀਆਂ ਹੁੰਦੀਆਂ। ਪੈਸੇ ਤੇ ਹੱਥਾਂ ਦੀ ਮੈਲ ਵਾ, ਅੱਜ ਆ ਗਏ ਕੱਲ ਨਹੀਂ ਆ ਗਏ।
ਉਹ ਉਹ ਮੇਰੇ ਮੁੰਡੇ ਦਾ ਸ਼ਰੀਕ ਜੰਮ ਗਿਆ ਵਾ, ਸਾਰਾ ਪੈਸਾ ਉਹਦੇ ਤੇ ਲਟਾ ਕੇ ਤੇ ਮੇਰੇ ਮੁੰਡੇ ਜੋਗਾ ਵੀ ਕੱਖ ਰੱਖ ਲਓ।
ਪੈਸੇ ਦੀ ਕਿਹੜੀ ਗੱਲ ਵਾ?
ਔਰ ਜਦੋਂ ਤੁਹਾਨੂੰ ਲੋੜ ਪੈਣੀ ਹੈ ਨਾ, ਮੈਂ ਤੇ ਮੇਰੇ ਮੁੰਡੇ ਨੇ ਕੰਮ ਆਉਣਾ ਤੁਹਾਡੇ।
ਓਏ ਇਹੋ ਜਿਹੀਆਂ ਗੱਲਾਂ ਨਹੀਂ ਸੋਚੀ ਦੀਆਂ ਹੁੰਦੀਆਂ। ਉਹਨੇ ਵਿਚਾਰੇ ਨੇ ਆਪਣੇ ਕਰਮ ਖਾਣੇ, ਮੇਰੇ ਮੁੰਡੇ ਨੇ ਆਪਣੇ ਕਰਮ ਖਾਣੇ ਆ। ਇਹ 'ਚ ਸੀਟਾਂ ਦੀ ਕਿੱਥੋਂ ਗੱਲ ਆ ਗਈ ਏ?
ਹੁਣ ਤੁਸੀਂ ਬੋਲੇ ਹੋ ਗਏ ਨਾ, ਮੈਂ ਕਹਿੰਦੀ ਚੰਗੀ ਤਰ੍ਹਾਂ ਬੋਲੇ ਹੋ ਜਾਓ, ਮੁੜ ਕੇ ਇਲਾਜ ਤੁਹਾਡਾ ਕਿਸੇ ਨੇ ਨਹੀਂ ਕਰਾਉਣਾ। ਮੇਰੀਆਂ ਗੱਲਾਂ ਤੁਹਾਡੇ ਕੰਨਾਂ 'ਚ ਪੈਂਦੀਆਂ ਨਹੀਂ ਨਾ, ਕੋਈ ਗੱਲ ਨਹੀਂ, ਬਾਅਦ 'ਚ ਤੁਹਾਡੇ ਵਰਗੇ ਕੰਨਾਂ 'ਚ ਉਂਗਲਾਂ ਪਾ ਪਾ ਰੋਂਦੇ ਹੁੰਦੇ ਆ ਵੀ ਕੋਈ ਗੱਲ ਨਹੀਂ, ਪੈਸਾ ਤੇ ਮੈਂ ਸਾਰਾ ਲਟਾਤਾ ਤੇ ਹੁਣ ਮੈਨੂੰ ਕੋਈ ਪੁੱਛਦਾ ਨਹੀਂ।
ਕੋਈ ਗੱਲ ਨਹੀਂ, ਭਰਾ ਮੇਰੇ ਨਾਲ ਹੀ ਖਲੋਤਾ ਮੇਰਾ, ਜਿੱਥੇ ਕਹੂੰ ਉੱਥੇ ਜਾਊਗਾ।
ਉਹ ਏਦਾਂ ਹੀ ਆ, ਪਹਿਲਾਂ ਪਹਿਲਾਂ ਢੋਲ ਵੱਜਦੇ ਚੰਗੇ ਲੱਗਦੇ ਆ, ਜਦੋਂ ਬਾਅਦ 'ਚ ਨਾ, ਬਾਅਦ 'ਚ ਫਿਰ ਕਿਸੇ ਨੂੰ ਚੰਗੇ ਨਹੀਂ ਲੱਗਦੇ।
ਉਹ ਜਾਗਾ, ਤੂੰ ਖੁਸ਼ ਨਾ ਹੋਵੀਂ ਕਿਤੇ, ਤੂੰ ਘੜੂਸਾ ਹੀ ਮਾਰੀ, ਘੜੂਸਾ ਹੀ ਮਾਰੀ ਬਸ।
ਹੁਣ ਤੇ ਤੈਨੂੰ ਮੇਰੀਆਂ ਘੜੂਸਾਂ ਲੱਗਣ ਡੀਆਂ ਨਾ, ਬਾਅਦ ਚ ਤੁਹਾਡੇ ਵਰਗੇ ਵੇਂਦੇ ਹੁੰਦੇ ਆ, ਅੱਖਾਂ 'ਚ ਘਸੁੰਨ ਦੇ ਦੇ ਰੋਂਦੇ ਹੁੰਦੇ ਆ। ਹੱਦ ਹੋ ਗਈ ਮੇਰੇ ਬੰਦੇ ਵਾਲੀ। ਉਮਰ ਤੋਂ ਬੰਦਾ ਬਾਅਦ ਅੰਨਾ ਹੁੰਦਾ ਵਾ, ਇਹ ਪਹਿਲਾਂ ਹੀ ਅੰਨਾ ਹੋ ਕੇ ਬਹਿ ਗਿਆ ਵਾ। ਅਗਲਿਆਂ ਨੇ ਮੇਰਾ ਸ਼ਰੀਕ ਜੰਮਤਾ, ਅੱਧ ਦਾ ਮਾਲਕ ਬਣ ਕੇ ਬਹਿ ਗਿਆ। ਦੱਸ, ਮੈਂ ਤੇ ਸੋਚਿਆ ਸੀ ਸਭ ਕੁਝ ਮੇਰੇ ਮੁੰਡੇ ਜੋਗਾ ਰਹੂਗਾ, ਪਰ ਇਹਦੇ ਅੱਧ ਦਾ ਮਾਲਕ ਹੋ ਗਿਆ, ਹੁਣ ਇਹਨੂੰ ਅੱਧ ਚ ਦੇਣਾ ਹੀ ਪੈਣਾ ਨਾ। ਇਹਨੂੰ ਇੰਨੀ ਸਮਝ ਨਹੀਂ ਆਉਂਦੀ ਵੀ ਅੱਧ ਤੇ ਉਹਨੇ ਪਹਿਲਾਂ ਲੈ ਲਿਆ, ਤੂੰ ਕਾਹਤੋਂ ਆਪਣਾ ਘਰ ਲਟਾਈ ਜਾਂਦਾ ਵਾ, ਭੋਲਿਆ ਪੰਛੀਆ।
ਮਨੀ ਪੁੱਤ, ਵੇਖ ਕਿੱਦਾਂ ਨਾ ਬੀਬੀਆਂ ਮੰਗਣ ਵਾਲੀਆਂ ਆਈਆਂ ਵਾ ਤੇ ਬਹੁਤ ਵੇਖ ਕਿੱਦਾਂ ਕਿੰਨੀਆਂ ਵਧਾਈਆਂ ਦਿੱਤੀਆਂ ਵਾ, ਅਜੇ ਵੀ ਨਹੀਂ ਕਿਤੇ ਖਹਿੜਾ ਛੱਡਣ ਡੀਆਂ।
ਤੇ ਫਿਰ ਕੀ ਆ ਮੰਮੀ, ਮਹਾ ਮਹਾ ਤੇ ਰੱਬ ਨੇ ਖੁਸ਼ੀਆਂ ਦਿੱਤੀਆਂ ਵਾ ਤੇ ਆਪਾਂ ਐਸ ਖੁਸ਼ੀਆਂ ਦੇ ਮੌਕੇ ਤੇ ਇਹਨਾਂ ਵਿਚਾਰਿਆਂ ਨੂੰ ਦੇਣਾ ਤੇ ਉਹਨਾਂ ਨੂੰ ਵੀ ਆਸ ਹੁੰਦੀ ਆ ਸਾਡੀ ਆਪਣੀ।
ਉਹ ਤਾਂ ਹਸਪਤਾਲ ਵੀ ਕਿੰਨੇ ਪੈਸੇ ਵੰਡੇ ਅਸੀਂ ਖੁਸ਼ੀ ਖੁਸ਼ੀ, ਅਸੀਂ ਕਿਹੜੀ ਕੋਈ ਕਮੀ ਛੱਡੀ ਆ।
ਤੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਇੱਥੇ ਵਾਧੂ ਦੇ ਦਾਂਗੇ। ਤੂੰ ਟੈਨਸ਼ਨ ਨਾ ਲੈ ਮਾਤਾ, ਤੂੰ ਪਰਵਾਹ ਨਾ ਕਰ, ਤੂੰ ਮੈਂ ਹੈਗਾ ਨਾ ਇਹਨਾਂ ਦਾ, ਆ ਮੇਰੀ ਸੋਹਣੀ ਬੁੱਗੀ ਦਾ ਡੈਡੀ ਤੇ ਤੂੰ ਟੈਨਸ਼ਨ ਨਾ ਲੈ।
ਨਹੀਂ, ਮੈਂ ਟੈਨਸ਼ਨ ਕੋ ਲੈਣੀ, ਜਾਓ ਫਿਰ ਦਓ, ਮੈਨੂੰ ਕੀ ਆਂਦੇ ਜੇ।
ਮੰਮੀ, ਆਪਾਂ ਇਹਨਾਂ ਦੀਆਂ ਕੰਬਲੀਆਂ ਵੀ ਇੱਕ ਦੋ ਹੋਰ ਮੰਮੀ ਜਲ ਮੰਗਾ ਲੈਣੀਆਂ ਸੀ, ਜਾਂ ਤੁਸੀਂ ਜਾਂਦੇ ਤੇ ਲੈ ਆਉਂਦੇ।
ਕੋਈ ਗੱਲ ਨਹੀਂ, ਉਹ ਤਾਂ ਹੁਣ ਇੱਕੋ ਇੱਕ ਉਦਣ ਦੀ ਲਿਆਂਦੀ ਆ, ਕੋਈ ਗੱਲ ਨਹੀਂ, ਹੁਣ ਆਪੇ ਕੋਈ ਗੱਲ ਨਹੀਂ, ਇੱਕ ਇੱਕ ਹੋਰ ਮੰਗਾ ਲਾਂਗੇ, ਕੋਈ ਗੱਲ ਨਹੀਂ। ਤੇ ਇਹਨਾਂ ਨੂੰ ਨਾ ਠੰਡ ਦਾ ਕਰਕੇ ਨੀਂਦ ਨਹੀਂ ਆਉਂਦੀ, ਆਵੇ ਆ ਨਾ ਜਿੱਦਾਂ ਠਰੂ ਠਰੂ ਕਰਨ ਡਏ ਆ।
ਮੰਮੀ, ਹੱਥ ਸੁੱਤਾ ਕਦੇ ਦਾ ਐਹੀ ਨਹੀਂ ਸੌਣ ਦੇ।
ਨਹੀਂ ਚੱਲ ਨਹੀਂ, ਨਜ਼ਰ ਨਾ ਲਾ ਦਿਆ, ਕਿੱਥੇ ਸੁੱਤਾ ਵੇਖਾਂ ਪਹਿਲਾਂ।
ਮੈਨੂੰ ਪਤਾ ਜਿੱਦਾਂ ਮੈਂ ਲੈ ਕੇ ਡਈ ਇਹਨੂੰ ਲਾਉਣ ਤੇ ਤਾਂ ਚੁੱਪ ਕੀਤਾ ਵਾ।
ਜਾਓ ਮੰਮੀ, ਮੈਂ ਖੱਪ ਗਈ ਸਵੇਰ ਦੀ ਇਹਦੇ ਨਾਲ।
ਏਦਾਂ ਹੀ ਆ ਨਿਆਣਿਆਂ ਨਾਲ, ਏਦਾਂ ਹੀ ਆ। ਬਥੇਰਾ ਚਿਰ ਤੂੰ ਸੌਂ ਲਿਆ ਵੇਲੀ ਨੇ, ਹੁਣ ਪਤਾ ਲੱਗਣਾ ਨਿਆਣਿਆਂ ਨੂੰ।
ਪਤਾ ਨਹੀਂ ਤੁਹਾਡੇ ਹੱਥ 'ਚ ਕਿਹੜਾ ਜਾਦੂ ਆ, ਉਹ ਤੁਹਾਡੀ ਗੋਦੀ 'ਚ ਬਿਲਕੁਲ ਕੁਸਕਦਾ ਹੀ ਨਹੀਂ ਹੈਗਾ।
ਕੁਸਕਦਾ ਨੀਗਾ, ਮੈਂ ਏਦਾਂ ਖਡਾਉਂਦੀ ਰਹਿੰਦੀ, ਨਿੱਘਾ ਰਹਿੰਦਾ ਤਾਂ ਕਿ ਤੇਰੇ ਵਾਂਗੂ ਥੋੜੀ ਜਰਾ ਕੋ ਮਾੜੀ ਜਿਹੀ ਦੀ ਅੱਖ ਲੱਗਦੀ ਤੂੰ ਲੰਮੇ ਪਾ ਦੇਣੀ ਤਾਂ ਆਪ ਤੂੰ ਸੌਂ ਜੰਨੀ ਆ। ਏਦਾਂ ਨਿਆਣੇ ਪਲਦੇ, ਬੜੇ ਔਖੇ ਨਿਆਣੇ ਪਲਦੇ ਆ।
ਮੰਮੀ ਸੱਚੀ ਮੰਮੀ, ਗੋਡੇ ਪੀੜ ਕਰਨ ਲੱਗ ਪਏ, ਜੋੜੀ ਗਏ ਗੋਡੇ ਚੌਂਕੜੀ ਮਾਰ ਮਾਰ ਕੇ।
ਲੈ ਏਦਾਂ ਹੀ ਜੁੜਦੇ ਆ, ਸਾਰਿਆਂ ਦੇ ਜੁੜਦੇ ਏਦਾਂ ਹੀ।
ਬੜਾ ਹੀ ਮੰਮੀ ਸੱਚੀ ਕੰਮ ਕਰਨਾ ਸੌਖਾ ਹੀ, ਬਹਿਣਾ ਬੜਾ ਹੀ ਔਖਾ ਹੀ ਉਹ।
ਕੋਈ ਗੱਲ ਨਹੀਂ, ਹੋਰ ਦਸ ਦਿਨ ਵੇ ਫਿਰ ਤੂੰ ਕੰਮ ਕਰ ਲਿਆ ਕਰੀ, ਆਪੇ ਅਸੀਂ ਇਹਨਾਂ ਨੂੰ ਚੁੱਕ ਲਿਆ ਕਰਾਂਗੇ।
ਮੈਂ ਤੇ ਕਹਿੰਦੀ ਸ਼ੁਕਰ ਹੀ ਆ ਮੈਂ ਉੱਠੂੰਗੀ, ਮੈਂ ਤੇ ਆਪੇ ਦੀਦੀ ਨੂੰ ਫੜਾ ਦਿਆ ਕਰਨਾ ਵੀ ਤੁਸੀਂ ਫੜ ਲਓ ਕੰਮ, ਮੈਂ ਸਾਰਾ ਕਰ ਲਊ।
ਆਹੋ, ਦੀਦੀ ਨੇ ਫੜ ਕੇ ਬਹਿ ਜਾ ਕਰਨਾ, ਕੋਈ ਗੱਲ ਨਹੀਂ।
ਹੋਰ ਕੀ ਆ।
ਸ਼ੁਕਰ ਵਾ ਆਹ ਦਿਨ ਆਇਆ, ਸ਼ੁਕਰ ਮਾਲਕਾ ਤੇਰਾ, ਆਹ ਦਿਨ ਆਇਆ ਤੇ ਮੈਂ ਵੀ ਆਪਣੀ ਧੀ ਦੇ ਘਰ ਲੀੜਾ ਕੱਪੜਾ ਲੈ ਕੇ ਚੱਲੀ ਆ, ਲੱਦੀ ਪੱਦੀ ਚੱਲੀ ਆ। ਮੈਨੂੰ ਵੀ ਲੋਕ ਕਹਿਣਗੇ ਆਪਣੀ ਧੀ ਦਾ ਜਨੇਪਾ ਲੈ ਕੇ ਚੱਲੀ ਆ। ਸ਼ੁਕਰ ਵਾ ਰੱਬਾ ਤੇਰੀ ਘੜੀ ਨੂੰ।
ਮਨੀ, ਮੌਸਮ ਹੋ ਗਿਆ ਵਧੀਆ ਅੱਜ।
ਹਾਂਜੀ। ਆਹੋ ਵੀਰ, ਮੌਸਮ ਤੇ ਬੜਾ ਵਧੀਆ ਹੋ ਗਿਆ ਵਾ ਅੱਜ। ਆ ਨਿੱਕੀ ਨਿੱਕੀ ਛਿੱਟ ਕਣੀ ਵਾਹਵਾ ਪੈ ਗਈ ਅੱਜ।
ਆਹੋ।
ਮੈਂ ਨਾ ਵੀਰ ਇਦਾਂ ਕਰੀਏ, ਮਿਸਤਰੀ ਦਾ ਕਰੋ ਪਤਾ। ਤੇ ਆ ਜਿਹੜਾ ਉੱਚਾ ਨੀਵਾਂ ਥਾਂ ਹੈਗਾ ਵਾ, ਇਹਨੂੰ ਪੱਧਰਾ ਕਰਾ ਕੇ ਤੇ ਆ ਬਾਕੀ ਟਾਈਲਾਂ ਟੂਲਾਂ ਲਵਾ ਛੱਡੀਏ, ਇੱਟਾਂ ਉੱਟਾਂ ਜਿਹੜੀਆਂ ਰਹਿ ਗਈਆਂ ਵਾ।
ਮਿਸਤਰੀ ਕੀ ਕਰਨਾ ਸੀ ਹੁਣ? ਚੱਲ ਕੋਈ ਨਹੀਂ, ਲਵਾ ਲਾਂਗੇ।
ਆਹੋ, ਮੁੜ ਕੇ ਕੱਲ ਨੂੰ ਨਿਆਣਿਆਂ ਨੇ ਵਿਚਾਰਿਆਂ ਡਿੱਗਿਆ ਕਰਨਾ ਇੱਥੋਂ ਹੀ। ਉਹਨਾਂ ਭਾ ਖੇਡਣ ਵਾਸਤੇ ਵਿਹੜਾ ਵੀ ਚਾਹੀਦਾ।
ਹੁਣ ਇਦਾਂ ਕਰਦੇ ਆ ਨਾ,
ਉਹਦੇ ਵਿਚਾਰੇ ਇੱਥੇ ਆਹ ਭੱਜ ਕੇ ਉਹ ਤੱਕ ਜਾਇਆ ਕਰਨਾ, ਇੱਥੋਂ ਚੜਿਆ ਕਰਨਾ, ਫੇਰ ਉਹ ਡਿੱਗ ਡੁੱਗ ਨਾ ਹੋਵੇ ਕਿਤੇ। ਮੈਨੂੰ ਤੇ ਇਹ ਗੱਲ ਦਾ ਫਿਕਰ ਕਿਤੇ।
ਕੋਈ ਨੀ, ਦੋ ਚਾਰ ਮਹੀਨੇ ਖਲੋ ਕੇ ਨਾ ਫਸਲ ਆਉਂਦੀ ਫਿਰ ਲਵਾ ਲਾਂਗੇ।
ਹੂੰ
ਹੁਣ ਤੁਹਾਨੂੰ ਪਤਾ ਖਰਚਾ ਖੁਰਚਾ ਬਥੇਰਾ ਹੋਇਆ ਵਾ।
ਆਪਾਂ ਹੋਰ ਕੋਈ ਖਰਚਾ ਕਰਨਾ ਨਹੀਂ ਹੁਣ, ਬਾਕੀ ਸਾਰੇ ਖਰਚੇ ਡੱਕ ਦੇਣੇ ਆਪਾਂ, ਇਹਦੇ ਵੱਲ ਧਿਆਨ ਦੇਣਾ ਹੁਣ ਜ਼ਰੂਰੀ।
ਹਾਂ, ਚੱਲ ਕੋਈ ਨਹੀਂ, ਇਹ ਵੀ ਕਰ ਹੀ ਲੈਣਾ ਵਾ, ਆ ਲੈਂਦੇ ਸਮਾਂ ਇਹ ਵੀ।
ਆਹੋ, ਕੋਈ ਗੱਲ ਨਹੀਂ ਆ, ਬਾਕੀ ਮੇਰੀ ਕੋਈ ਤਨਖਾਹ ਤਨਖਾਹ ਹੁੰਦੀ ਉਹਦੇ ਵਿੱਚੋਂ ਕਰਕੇ ਤੇ ਕੋ ਤੁਹਾਡੇ ਕੋਲ ਲੈ ਲੂ ਕੇ ਤੇ ਆਪਾਂ ਕਰ ਲੈਣਾ।
ਆਹੋ ਹਾਂ,
ਬਸ ਆਪਾਂ ਸਾਰਾ ਇੱਥੋਂ ਨਾ ਪੱਕਾ ਕਰ ਦੇਣਾ ਉਹ ਬਾਹਰ ਤੱਕ ਸਾਰਾ।
ਆਹੋ ਗੱਲ ਹੈਗੀ,
ਇੱਥੋਂ ਇੱਥੋਂ ਜਾਇਆ ਕਰੇ, ਉਹ ਉੱਥੋਂ ਦਾ ਖੇਡਦਾ ਫਿਰਦਾ, ਕੋਈ ਟੈਨਸ਼ਨ ਨਾ ਪਰਵਾਹ ਨਾ ਹੋਵੇ ਕਿਸੇ ਗੱਲ ਦੀ ਇਹਨੂੰ ਹੈ ਨਾ।
ਆਹ ਤਾਂ ਗੱਲ ਹੈਗੀ।
ਨਾਲੇ ਤੁਸੀਂ ਮਗਰ ਭੱਜਿਆ ਕਰਨਾ, ਤਾਏ ਨੇ ਮਗਰ ਮਗਰ ਭੱਜ ਕੇ ਜਾਇਆ ਕਰਨਾ ਉਸ ਤੱਕ ਹੈਂ।
ਹੁਣ ਚੱਲੀਏ ਅੰਦਰ, ਕਿਸੇ ਖਲੋਤਾ ਗੱਲਾਂ ਕਰੀ ਜਾਣੀਆਂ।
ਲਓ ਮੰਮੀ ਆ ਗਈ ਉਹ।
ਲੈ ਮਾਸੀ ਨੇ ਤੇ ਦਿਨ ਨਹੀਂ ਚੜ੍ਹਨ ਦਿੱਤਾ ਆਈ ਤੇ।
ਆ
ਲੈ ਪੁੱਤ, ਖੁਸ਼ੀਆਂ ਦੇ ਦਿਨ ਆਏ, ਮੈਂ ਦਿਨ ਚੜ੍ਹ ਦਿੰਦੀ ਆ।
ਲੈ ਕੇ ਤੇ ਦਿਨ ਨਹੀਂ ਚੜ੍ਹਦਾ ਮੰਮੀ ਨੇ ਕਿਤੇ।
ਮੈਨੂੰ ਤਾਂ ਰਾਤ ਨੀਂਦ ਨਹੀਂ ਆਈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ
ਸਤਿ ਸ਼੍ਰੀ ਅਕਾਲ ਮਾਸੀ।
ਲਿਆਓ ਆ ਮੈਨੂੰ ਫੜਾ ਦਿਓ, ਲਿਆਓ।
ਸ੍ਰੀ ਅਕਾਲ ਪੁੱਤ। ਹਾਲ ਹੋਰ ਸਭ
ਲੈ ਆ ਫੜਾ ਦੋ।
ਆ ਜਾਓ ਮੰਮੀ।
ਠੀਕ ਠਾਕ ਵਾ?
ਵਧੀਆ ਵਧੀਆ, ਠੀਕ ਠਾਕ ਆ ਜਾਓ।
ਹਾਂ ਠੀਕ ਠਾਕ, ਆ ਜਾਓ, ਆ ਜਾਓ ਅੰਦਰ ਆ ਜਾਓ।
ਚੱਲ ਸ਼ੁਕਰ ਆ ਰੱਬ ਦੀ ਘੜੀ ਨੂੰ।
ਹੋਰ ਸੁਣਾ ਮਾਸੀ ਜੀ, ਆਉਣ ਚ ਕੋਈ ਤੰਗੀ ਤੇ ਨਹੀਂ ਬੱਸੇ?
ਨਹੀਂ ਪੁੱਤ, ਤੰਗੀ ਕਾਹਦੀ ਆ, ਝੱਟ ਮੈਂ ਬੱਸੇ ਆ ਗਈ, ਮੈਨੂੰ ਤਾਂ ਪਤਾ ਨਹੀਂ ਲੱਗਾ ਬੱਸ ਤੇ ਆਈ ਕਿ ਗੱਡੀ ਤੇ ਆਈ ਆ। ਇੰਨੀ ਖੁਸ਼ੀ ਆਈ ਮੈਨੂੰ ਤੇ।
ਇਹ ਸਮਾਨ ਸਮੂਨ ਤੁਸੀਂ ਵਾਹਵਾ ਲਿਆਂਦਾ ਨਾ ਮੈਂ।
ਹਾਂ, ਸਮਾਨ ਮੰਮੀ ਕੋਲ ਜਿੰਨਾ ਮਰਜ਼ੀ, ਮੰਮੀ ਦਾ
ਲੈ ਸਮਾਨ ਕਿੰਨਾ ਕੁ ਲਿਆਂਦਾ ਵਾ,
ਹਾਂ,
ਚਾਅ ਹੀ ਬੜਾ ਵਾ।
ਮੈਨੂੰ ਤੇ ਚਾਅ ਹੀ ਬੜਾ ਸੀ ਉਹ ਭਰਾਵਾ, ਮੇਰੇ ਤੋਂ ਪੁੰਜੀ ਅੱਡੀ ਨਹੀਂ ਲੱਗਣ ਦੀ। ਮੈਂ ਤਾਂ ਆਖਿਆ ਕਿਹੜਾ ਵਾਲਾ ਹੋਵੇ ਮੈਂ ਜਾਵਾਂ।
ਚਲੋ ਤੁਸੀਂ ਮਾਰੋ ਗੱਲਾਂ ਬਾਤਾਂ, ਮੈਂ ਬਲਜੀਤ ਨੂੰ ਸੱਦ ਕੇ ਲਿਆਵਾਂ।
ਚੱਲ ਲੈ ਆ।
ਆਹ।
ਹੋਰ ਮਨੀ ਠੀਕ ਆ ਪੁੱਤ?
ਹਾਂਜੀ ਹਾਂਜੀ ਮੰਮੀ ਠੀਕ ਠਾਕ, ਵਧੀਆ, ਰਾਜੀ ਬਾਜੀ ਬਸ।
ਹੋਏ ਆ ਵੱਡੇ ਥੋੜੇ ਜਿਹੇ ਕਿ ਵੱਡੇ ਕੀ ਆ?
ਲੈ ਕਿਤੇ ਉਹ ਦਾੜੀ ਦੜੀ ਦਾ ਦਾਦੀ ਨੂੰ ਸੌਣ ਨਹੀਂ ਦਿੰਦੇ, ਨਾਲ ਗੁਰਮੀਤ ਵਿਚਾਰੀ ਨੂੰ ਨਾਲ ਤਾਂ ਕੀਤਾ ਪਿਆ ਵਾ।
ਹਾਂ, ਅੱਛਾ ਠੀਕ ਵਾ।
ਕੋਈ ਗੱਲ ਨਹੀਂ।
ਆ ਨਹੀਂ ਹੁਣ ਕੋਈ ਗੱਲ ਨੀ, ਬਥੇਰਾ ਚਿਰ ਸੌਂਦੇ ਰਹੇ ਪੁੱਤ, ਹੁਣ ਟਾਈਮ ਆਇਆ ਵਾ ਇਹਨਾਂ ਦਾ ਜਾਗਣ ਦਾ ਕਿਤੇ, ਹਨਾ।
ਆਹ ਆਹੋ ਇਹ ਤੇ ਹੈਗਾ ਹੀ ਆ। ਆਹੋ ਇਹ ਤੇ ਹੈਗਾ ਹੀ ਆ। ਅਸੀਂ ਵੀ ਅੱਗੇ ਗੱਲਾਂ ਕਰਨ ਆਏ ਸੀ, ਮੈਂ ਵੀਰ ਨਾਲ ਸਲਾਹ ਕਰਨਾ, ਮੈਂ ਕਿਹਾ ਵੀ ਹੋਰ ਥੋੜੇ ਦਿਨ ਦਾ ਟਾਈਮ ਆ ਬਸ, ਤੇ ਉਹਨਾਂ ਸਾਲ ਖੰਡ ਤੱਕ ਵੱਡੇ ਹੋ ਜਾਣਾ ਵਾ ਤੇ ਭੱਜਣ ਦਾ ਪੈਣਾ, ਤੇ ਮੁੜ ਕੇ ਫਿਰ ਮੈਂ ਕਿਹਾ ਉਹਨੇ ਮਗਰ ਮਗਰ ਤਾਇਆ ਭੱਜਿਆ ਫਿਰਿਆ ਕਰੂ, ਬਾਹਰ ਤੱਕ ਜਾਇਆ ਕਰੇਗਾ ਮੈਂ ਨਾਲ।
ਹਾਂ ਹੂੰ ਆਹੋ ਕੇ ਨਾਲੇ ਤਾਏ ਦੀਆਂ ਵੀ ਲੱਤਾਂ ਹੁਣੀ ਖੁੱਲਣੀਆਂ ਵਾ, ਬਥੇਰਾ ਚਿਰ ਉਹ ਬੈਠਾ ਰਿਹਾ ਮੰਜਿਆਂ ਤੇ, ਹਨਾ।
ਆਹੋ ਹੁਣੀ ਖੁੱਲਣੀ ਆ ਬਾਹਰ। ਆਹੋ ਬਥੇਰਾ ਚਿਰ ਬੈਠਾ ਰਿਹਾ ਕਿ ਮੈਂ ਨਾਲੇ ਤਾਏ ਨੂੰ ਸਤਾਇਆ ਕਰੂਗਾ, ਨਾਲੇ ਤੂੰ ਸਤਾਇਆ ਕਰੂਗਾ, ਤੇ ਮਗਰ ਮਗਰ ਭੱਜੇ ਫਿਰਿਆ ਕਰਾਂਗੇ ਅਸੀਂ ਬਾਬਾ ਨਾਲੇ।
ਆਹੋ ਨਾ ਵੇਖੀ ਹਾਂ, ਆਹੋ ਨਾਲੇ ਆਰੇ ਲੱਗੇ ਜੇ।
ਆਹੋ ਆਹੋ
ਲੈ ਵੀ ਅੱਜ ਕਿੰਨੇ ਦਿਨ ਹੋ ਚੱਲੇ ਆ, ਰੋਜ਼ ਕਹਿ ਦਿੰਦੇ ਆ ਕੰਮ ਵਾਲੀ ਆਉਣੀ, ਕੰਮ ਵਾਲੀ ਆਉਣੀ। ਇਸ ਤਰ੍ਹਾਂ ਕਰ ਕਰਕੇ ਇਹਨਾਂ ਨੇ ਸ਼ਿਲਾ ਲੰਘਾ ਦੇਣਾ ਵਾ। ਸਾਰਾ ਕੰਮ ਕਰਕੇ ਸਰੀਰ ਥੱਕ ਗਿਆ ਵਾ, ਰੋਟੀ ਪਾਣੀ, ਝਾੜੂ ਪੋਚਾ, ਕਿੰਨਾ ਕੰਮ ਹੁੰਦਾ ਵਾ। ਇਹਨਾਂ ਦੀ ਕੰਮ ਵਾਲੀ ਢੀਕ ਢੀਕ ਕੇ ਸ਼ਿਲਾ ਇਹਨਾਂ ਨੇ ਲੰਘਾ ਲੈਣਾ ਵਾ ਤੇ ਕੰਮ ਵਾਲੀ ਇਹਨਾਂ ਦੀ ਫੇਰ ਨਹੀਂ ਆਉਣੀ ਹੈਗੀ।
ਬਲਜੀਤ, ਕੀ ਕਰਨ ਲੱਗੀ ਆ?
ਹੁਣੇ ਆਣ ਕੇ ਬੈਠੀ ਆ, ਹੰਬ ਗਈ ਕੰਮ ਕਰ ਕਰਕੇ। ਨਾ ਰੋਜ਼ ਹੀ ਕਹਿ ਦਿੰਦੇ ਆ ਕੰਮ ਵਾਲੀ ਆਉਣੀ, ਕੰਮ ਵਾਲੀ ਆਉਣੀ, ਕੰਮ ਵਾਲੀ ਦਾ ਇੱਥੇ ਹਜੇ ਤੱਕ ਮੂੰਹ ਨਹੀਂ ਦਿਖਾਇਆ।
ਯਾਰ ਆਪੇ ਆ ਜਾਂਦੀ ਆ, ਕਹਿ ਕੇ ਤੇ ਆਏ ਸਾਨੂੰ ਕੱਲ ਹੀ।
ਕੀ ਪਤਾ ਤੁਸੀਂ ਕਿਤਨਾ ਦਾ ਕਹਿ ਕੇ ਆਏ ਆ, ਜਿਹੜੀ ਹਜੇ ਤੱਕ ਆਈ ਨਹੀਂ, ਉਹਨੂੰ ਕਿਹੜੇ ਪੈਸੇ ਮਾੜੇ ਲੱਗਦੇ ਆ?
ਪਰ ਉਹਦੀ ਮਰਜ਼ੀ ਆ ਨਾ। ਤੇ ਚੱਲ ਹੁਣ ਇਦਾਂ ਕਰ, ਗੁਰਮੀਤ ਦੀ ਮੰਮੀ ਆਈ ਆ ਤੇ ਚਾਹ ਪਾਣੀ ਬਣਾ ਤੇ ਮੈਂ ਕੋ ਖਾਣ ਪੀਣ ਨੂੰ ਲੈ ਆਵਾਂ।
ਹਾਂ, ਲੈ ਲੋ, ਕਰ ਲੋ ਘਿਓ ਨੂੰ ਭਾਂਡਾ, ਇਹ ਵੀ ਚੜ ਗਈ ਹੁਣ ਹਿੱਕ ਤੇ ਮੇਰੀ ਤੇ ਆਣ ਕੇ। ਅੱਗੇ ਕੰਮ ਘੱਟ ਪੈਣ ਡਿਆ ਵਾ, ਜਿਹੜੀ ਹੁਣ ਫੇਰ ਮੈਂ ਚਾਹ ਪਾਣੀ ਬਣਾਵਾਂ। ਹੁਣੇ ਅਜੇ ਮੈਂ ਚੌਂਕੇ ਚੋਂ ਨਿਕਲ ਕੇ ਆਈ ਆ। ਤੁਹਾਡਾ ਵੀ ਤੁਹਾਨੂੰ ਵੀ ਦਿਲ ਨੂੰ ਕੁਛ ਹੁੰਦਾ ਵਾ ਵੀ ਮੈਂ ਚੌਂਕੇ ਚੋਂ ਨਿਕਲ ਕਾਤੋਂ ਗਈ ਆ, ਮੈਨੂੰ ਉੱਥੇ ਬੰਨ ਲਿਆ ਕਰੋ ਹਾਂ।
ਤੇ ਜੇ ਹੁਣ ਕੋਈ ਭੈਣ ਭਰਾ ਆਇਆ ਵਾ ਤੇ ਉਹਨੂੰ ਚਾਹ ਨਹੀਂ ਪਿਉਣੀ ਘੁੱਟ?
ਮੇਰੇ ਕੋ ਨਹੀਂ ਚਾਵਾਂ ਚੂਵਾਂ ਬਣਦੀਆਂ, ਮੈਂ ਬਥੇਰਾ ਸਿਰ ਦਾ ਕੰਮ ਕਰ ਲਿਆ ਆ। ਮੰਮੀ ਸਿਰ ਦੀ ਉੱਥੇ ਬੈਠੀ ਹੈ ਨਾ, ਹੁਣ ਆਪਣੀ ਕੁੜਮਣੀ ਵਾਸਤੇ ਚਾਹ ਵੀ ਨੀ ਮੰਮੀ ਬਣਾ ਸਕਦੀ। ਤੇ ਮੇਰੀ ਸੁਣ ਲਓ ਗੱਲ, ਜਿਹੜਾ ਤੁਸੀਂ ਕਹਿੰਦੇ ਨਾ ਮੈਂ ਲੈ ਕੇ ਆਉਣਾ ਖਾਣ ਪੀਣ ਨੂੰ, ਬੰਦੇ ਬਣ ਕੇ ਬਹਿ ਜਾਓ। ਜੇ ਹੁਣ ਜੇਬ ਚੋਂ ਇੱਕ ਰੁਪਈਆ ਵੀ ਨਿਕਲ ਗਿਆ ਨਾ ਤੇ ਮੈਂ ਕਲੇਸ਼ ਪਾ ਦੇਣਾ, ਮੈਂ ਨਹੀਂ ਫਿਰ ਕੋਈ ਵੇਖਣਾ ਆਇਆ ਗਿਆ।
ਐਵੇਂ ਨਾ ਰੌਲਾ ਨਹੀਂ ਪਾਈਦਾ ਹੋਈਦਾ, ਅਗਲੀ ਸੁਣ ਲੂਗੀ ਤੇ ਕੀ ਆਖੂਗੀ ਕਿ ਇਹਨਾਂ ਨੂੰ ਇੰਨੀ ਕੀ ਅਕਲ ਵਾ ਕਿ ਘਰ ਪ੍ਰਾਹੁਣਾ ਬੈਠਾ ਤੇ ਅੰਦਰ ਲੜੀ ਜਾਂਦੇ।
ਉਹ ਜਾਓ, ਜਿਹੜਾ ਸੁਣ ਲੈ ਸੁਣ ਲੈ, ਮੈਨੂੰ ਨਹੀਂ ਕਿਸੇ ਦਾ ਡਰ ਮਾਰਿਆ। ਤੁਸੀਂ ਤੇ ਲਟਾਈ ਜੰਨੇ ਪੈਸੇ ਤੇ ਪੈਸਾ ਕਿੱਥੋਂ ਜਮਾ ਕਰਨੇ ਆ?
ਚੰਗਾ ਬਾਬਾ, ਤੇਰੇ ਗਾੜੀ ਜੁੜੇ ਹੱਥ, ਮੈਂ ਮਨੀ ਨੂੰ ਘਲਾ ਦੇਣਾ ਵਾ, ਮੈਂ ਨਹੀਂ ਖਰਚਦਾ ਰੁਪਈਆ ਵੀ, ਪਰ ਤੂੰ ਥੋੜਾ ਜਿਹਾ ਨਾ ਆ ਮੂੰਹ ਦਾ ਆਪਣਾ ਚੌਕੜਾ ਚੇਂਜ ਕਰ, ਹਰਿਆਲੀ ਲੈ ਆ ਇਹਦੇ ਉੱਤੇ।
ਇਹ ਤੇ ਨਹੀਂ ਹਰਿਆਲੀ ਆਉਣੀ ਜ਼ਿੰਦਗੀ ਭਰ ਵੀ। ਜਿਹੜਾ ਸਾੜਾ ਤੁਸੀਂ ਮੈਨੂੰ ਪਾਇਆ ਵਾ ਨਾ, ਇਹ ਜ਼ਿੰਦਗੀ ਭਰ ਇਸ ਤਰ੍ਹਾਂ ਰਹਿਣਾ। ਜਿਹੜਾ ਲਹੂ ਤੁਸੀਂ ਮੇਰਾ ਸਾੜਿਆ ਨਾ, ਮੈਨੂੰ ਤੇ ਗੁੱਸਾ ਇੰਨਾ ਵਾ ਨਾ ਵੀ ਮੰਮੀ ਵੀ ਲਾਗੇ ਢੋਕ ਕੇ ਬੈਠੀ ਰਹਿੰਦੀ ਆ ਕਿ ਲਾਗੇ ਬੈ ਥੋੜਾ ਬਹੁਤਾ ਬੰਦਾ ਕੰਮ ਹੀ ਕਰਾ ਦਿੰਦਾ, ਆਟਾ ਹੀ ਗੁੰਨ ਦਿੰਦਾ, ਫੁਲਕੇ ਹੀ ਲਾ ਦਿੰਦਾ, ਲਾਗੇ ਚੌਂਕੜਾ ਮਾਰ ਕੇ ਬੈਠੀ ਰਹਿੰਦੀ, ਇਹਦੇ ਘਰ ਆਲੂ ਘਰ ਪੋਤਾ ਹੋਇਆ ਵਾ।
ਤੇ ਹੁਣ ਦੋ ਨਿਆਣੇ ਆ, ਉਹਦਾ ਆਪਰੇਸ਼ਨ ਹੋਇਆ ਵਾ, ਹੁਣ ਮੰਮੀ ਦੇ ਸਾਹਮਣੇ ਆ, ਜਿੰਨਾ ਚਿਰ ਦਾਈ ਨਹੀਂ ਆਉਂਦੀ। ਤੇ ਦਾਈ ਨੇ ਵੀ ਪਖੰਡ ਫੜਿਆ ਵਾ, ਰੋਜ਼ ਕਹਿੰਦੀ ਬਸ ਪੁੱਤ ਮੈਂ ਆ ਗਈ ਘੜੀ ਨੂੰ, ਆ ਗਈ ਪਲ ਨੂੰ ਮੈਂ।
ਤੂੰ
ਨਾਲੇ ਤੁਸੀਂ ਮੂੰਹ ਮੰਗੇ ਪੈਸੇ ਲੈਣੇ, ਨਾਲੇ ਤੁਸੀਂ ਵਧਾਈਆਂ ਲੈਣੀਆਂ, ਤੇ ਕੰਮ ਕਰਨਗਾ ਤੁਸੀਂ ਭਾਰਾਂ 'ਚ ਪੈਣਾ ਵਾ।
ਉਹ ਬਾਬਾ, ਦੋ ਦੋ ਨਿਆਣੇ ਕਰ ਕਰਕੇ ਤੁਸੀਂ ਮੇਰੇ ਭਾ ਦਾ ਪਾਇਆ ਵਾ ਸਿਆਪਾ। ਸਾਰੀ ਰਾਤ ਉਹ ਰੋਂਦੇ ਰਹਿੰਦੇ ਆ, ਲਾਗੇ ਕਿਤੇ ਨੀਂਦ ਨਹੀਂ ਆਉਂਦੀ ਹੈਗੀ ਤੇ ਦਿਨੇ ਮੈਨੂੰ ਕੰਮ ਡਾਹ ਛੱਡਦੇ ਆ।
ਚੱਲ ਹੁਣ ਬਹੁਤੀਆਂ ਗੱਲਾਂ ਨਾ ਕਰ ਤੇ ਆ, ਮੈਂ ਜਾ ਕੇ ਬਹਿਣ ਲੱਗਾ ਵਾਂ ਬਾਹਰ।
ਉਹ ਬਣਾ ਦਿੰਦੀ ਆ, ਵੇਲੋ ਜਿੱਥੇ ਇੰਨਾ ਕੰਮ ਸਿਆਪਾ ਕੀਤਾ ਉੱਥੇ ਮੈਂ ਚਾਹ ਵੀ ਘੁੱਟ ਬਣਾ ਦੂੰਗੀ ਤੇ ਮੈਨੂੰ ਕੋਈ ਫਰਕ ਨਹੀਂ ਪੈਣ ਲੱਗਾ।
ਆਹੋ।
ਹੁਣ ਤੁਸੀਂ ਮੈਨੂੰ ਚੌਂਕੇ 'ਚ ਦੇ ਸੀ ਦਿਓ ਪੱਕਾ ਹੀ। ਇਹਨਾਂ ਨੂੰ ਮੈਨੂੰ ਬੈਠੀ ਦੇਖਦੀ ਨਹੀਂ ਚੰਗੀ ਲੱਗਦੀ ਮੈਂ।
ਮੰਮੀ, ਅਸੀਂ ਤੁਹਾਨੂੰ ਉਡੀਕਦੇ ਰਹੇ ਉਧਰ, ਤੁਸੀਂ ਮੁੜ ਕੇ ਹਸਪੀਟਲ ਆਏ ਹੀ ਨਹੀਂ ਬਾਅਦ ਚ।
ਤੇ ਪੁੱਤ, ਉੱਥੇ ਤੇ ਮੈਂ ਡੀਕਣ ਡਈ, ਮੈਂ ਕਿਹਾ ਚੱਲ ਆਓਗੇ ਤੇ ਮੇਰੇ ਕੋਲ ਚਾਰ ਦਿਨ ਰਹੋਗੇ। ਮੈਂ ਤਾਂ ਉੱਥੇ ਆਪਣਾ ਰੂਮ ਦੀ ਸਫਾਈ ਕਰਨ ਡਈ, ਮੈਂ ਕਿਹਾ ਕਾਕੇ ਇੱਥੇ ਆਉਣੇ ਆ।
ਚੱਲ ਕੋਈ ਗੱਲ ਨਹੀਂ ਆ, ਅਸੀਂ ਫਿਰ ਸਿੱਧਾ ਉਧਰੋਂ ਨਾ ਅ, ਜਦੋਂ ਛੁੱਟੀ ਮਿਲੀ ਆ ਤੇ ਫਿਰ ਸਿੱਧਾ ਘਰ ਨੂੰ ਆ ਗਏ, ਤੇ ਮੰਮੀ ਕਹਿੰਦੀ ਚੱਲ ਘਰੇ ਹੀ ਚੱਲਦੇ ਆ ਫਿਰ ਇੱਧਰ ਨੂੰ ਹੀ ਉੱਥੇ ਹੀ। ਤੇ ਨਾਲੇ ਆ ਜਾਓ, ਆ ਆਓ ਮੰਮੀ, ਅ, ਕਾਕੇ ਨੂੰ ਮਿਲ ਲਓ ਚੱਲ ਕੇ ਕਾਕਾ।
ਚੱਲ ਕੋਈ ਗੱਲ ਨਹੀਂ। ਨਹੀਂ, ਕਾਕਿਆਂ ਨੂੰ ਮਿਲਦੀ ਮੈਂ ਬਾਅਦ ਚ ਪੁੱਤ, ਮੈਂ ਰਾਹ ਕਰਾਹ ਦੇ ਵਿੱਚੋਂ ਆਈ ਆ, ਮੂੰਹ ਹੱਥ ਧੋ ਕੇ ਲਾਗੇ ਜਾਊਂਗੀ। ਹੁਣੇ ਨਹੀਂ ਮੈਂ ਜਾਣਾ, ਮੈਂ ਠਹਿਰ ਕੇ ਜਾਣਾ ਵਾ।
ਚਲੋ ਕੋਈ ਗੱਲ ਨਹੀਂ ਆ।
ਰਾਹ ਵੀ ਤੈਨੂੰ ਪਤਾ ਹੈਗਾ ਉਦਾਂ ਦੇ ਹੈਗੇ ਕਿਹੜੇ ਚੰਗੇ, ਮਹਾਰਾਜ ਨੇ ਮਾਂ ਤੇ ਖੁਸ਼ੀ ਦਿੱਤੀ ਸਾਨੂੰ, ਹੈਨਾ।
ਚਲੋ ਕੋਈ ਗੱਲ ਨਹੀਂ, ਆ ਚਾਹ ਪਾਣੀ ਪੀ ਲਓ ਫਿਰ, ਚਾਹ ਪਾਣੀ ਪੀ ਕੇ ਫਿਰ ਚੱਲਦੇ ਲਾਗੇ ਬੰਨੇ।
ਆਹੋ ਆਹ ਚਾਹ ਪਾਣੀ ਪੀ ਕੇ ਕੋਈ ਨਹੀਂ ਮੈਂ ਜਾਣੀ, ਕੋਈ ਗੱਲ ਨਹੀਂ।
ਕੋਈ ਨਹੀਂ, ਚੱਲਦੇ ਫਿਰ ਲਾਗੇ, ਕੋਈ ਗੱਲ ਨਹੀਂ। ਆਹੋ।
ਜਦੋਂ ਮੈਂ ਏਡੀ ਦੂਰੋਂ ਆ ਗਈ ਤੇ ਹੁਣ ਬੋਤਲ ਆ ਤੇ ਆ ਝਟ ਚੱਲ ਜਾਣਾ ਮੈਂ, ਹੈਨਾ।
ਆਹੋ, ਨਹੀਂ ਕੋਈ ਗੱਲ ਨਹੀਂ, ਲਾਗੇ ਕੋਈ ਨਹੀਂ।
ਹਾਂ ਭੈਣ ਜੀ, ਆ ਮਣੀ ਦੇ ਤੇ ਗੁਰਮੀਤ ਦੇ ਤੇ ਆ ਬੱਚਿਆਂ ਦਾ ਸਗਨ ਵਾ। ਜੋ ਤੁਸੀਂ ਤੂੰ ਮਸਾਲਾ ਬਣਾਉਣਾ ਹੋਊਗਾ ਨਾ, ਤੁਸੀਂ ਉਹਨਾਂ ਦੇ ਨਾਪ ਦਾ ਬਣਾ ਲਿਓ, ਜੇ ਵੱਡਾ ਬਣਾਉਣਾ ਵੱਡਾ ਬਣਾ ਲਿਓ। ਤੇ ਆ ਤੁਹਾਡਾ ਜੀ, ਆ ਬਲਜੀਤ ਦਾ, ਆ ਸੁੱਖ ਦਾ ਵਾ, ਆ ਤੁਹਾਡੀ ਕੰਮ ਵਾਲੀ ਦਾ ਜੀ, ਤੇ ਆ ਦਾਈ ਦਾ ਜੀ।
ਮੰਮੀ।
ਕਾਹਨੂੰ ਭੈਣ ਜੀ ਇੰਨੀ ਖੇਚਲ ਕਰਨੀ ਆ?
ਤੇ ਆ ਘਿਓ ਲਿਆਂਦਾ ਮੈਂ, ਸਿਰ 'ਚ ਪੁੱਤ ਪਾ ਲਈ ਚੰਗਾ, ਤੇ ਭਾਂਡਾ ਬਾਅਦ ਚ ਬਣਾ ਕੇ ਮੈਂ ਦਊਂ ਦੋਵਾਂ ਚਵਾਂ ਮਹੀਨਿਆਂ ਨੂੰ ਚੰਗਾ, ਅਜੇ ਨਹੀਂ ਖਾਣਾ। ਤੇ ਆ ਬੱਚਿਆਂ ਦੇ ਦੋਵਾਂ ਦੇ ਭੈਣ ਭਰਾਵਾਂ ਦੇ ਕੱਪੜੇ।
ਕੋਈ ਨੀ। ਇਹ ਤੇ ਇੱਧਰ ਹੀ ਇੱਧਰ ਹੀ ਰੱਖ ਦੋ, ਕੋਈ ਨੀ, ਇਹ ਬਾਅਦ ਚ ਕੱਢ ਲਾਂਗੇ।
ਆਹੋ ਕੋਈ ਨਹੀਂ।
ਮੰਮੀ, ਆਹ ਸੂਟ ਤੇ ਮੈਨੂੰ ਕੋਈ ਖਾਸ ਜਿਹਾ ਨਹੀਂ ਲੱਗਣ ਡੇ, ਆ ਪਰੋਲਾ ਜਿਹਾ ਹੀ ਲੱਗਣ ਡਿਆ ਮੈਨੂੰ ਤੇ।
ਹਾਂ ਪੁੱਤ। ਪੁੱਤ ਨਹੀਂ, ਸੋਹਣੇ ਆ, ਬੜੇ ਸੋਹਣੇ, ਏਦਾਂ ਨਹੀਂ ਕਹੀਦਾ ਹੁੰਦਾ।
ਮੰਮੀ, ਕਿੱਥੇ ਸੋਹਣੇ ਆ, ਜੇ ਇਹ ਸਮਾਏ ਨਾ ਗਏ ਤੇ ਇਹਨਾਂ ਨੂੰ ਕੀ ਕਰਨਾ ਵਾ? ਨਾਲੇ ਮੰਮੀ, ਮਾਸੀ ਜੀ ਹੁਣ ਕਿਹੜੇ ਮਾੜੇ ਰਿਸੇ ਆ, ਇੰਨੀ ਜ਼ਮੀਨ ਵਾਹੁਣ ਡਏ ਆ।
ਨਹੀਂ ਪੁੱਤ, ਏਦਾਂ ਨਹੀਂ ਕਹੀਦਾ, ਤੈਨੂੰ ਪਤਾ ਤਾਂ ਹੈਗਾ ਵੀ ਮਾਸੀ ਤੇਰੀ ਆਪ ਹੀ ਕਰਦੀ ਆ ਸਭ ਕੋ ਕੰਮ ਧੰਦਾ, ਤੇ ਵੇ ਮਾਸੜ ਤੇਰਾ ਸਿਰ ਤੇ ਨਹੀਂਗਾ ਹੈ। ਬਹੁਤ ਸੋਹਣੇ ਲੈ ਆਈ ਜੋ ਲੈ ਆਈ ਆ, ਏਦਾਂ ਨਹੀਂ ਨਾਲੇ ਮੂੰਹ ਤੇ ਕਹੀਦਾ ਹੁੰਦਾ।
ਮੰਮੀ, ਮੇਰਾ ਤਾਂ ਨਹੀਂ ਜੀ ਕਰਦਾ। ਗੁਰਮੀਤ, ਆਹ ਸੂਟ ਮੈਨੂੰ ਤੇ ਨਹੀਂ ਪਸੰਦ ਆਇਆ, ਐਦਾਂ ਕਰੀ ਤੂੰ ਹੀ ਸਵਾ ਲਈ ਏ।
ਤਾਂ ਸੁੱਖ ਦਾ ਵੇਖ ਲੈ, ਜੇ ਤੈਨੂੰ ਇਹ ਨਹੀਂ ਪਸੰਦ ਆ ਤਾਂ ਤੂੰ ਹਾਂ ਵਟਾ ਲਓ ਦੋਵੇਂ ਨਨਾਣ ਭਰਜਾਈ।
ਤੇ ਮੰਮੀ ਤੇ ਸੁੱਖ ਦਾ ਕਿੱਦਾਂ ਵੇਖ ਲਾ, ਸੁੱਖ ਦਾ ਗਾੜੀ ਬਹੁਤ ਸੁੰਦਰ ਵਾ। ਅੱਜ ਜਿੱਦਾਂ ਦੇ ਸੁੱਖ ਦੀ ਚੋਇਸ ਵਾ ਨਾ, ਉਹਨੇ ਤੇ ਕਦੀ ਵੀ ਨਹੀਂ ਇਹ ਸਮਾਉਣਾ ਹੈਗਾ, ਉਹਦੇ ਤੇ ਨੱਕ ਤੇ ਨਹੀਂ ਚੜਨਾ ਹੈਗਾ ਮੰਮੀ।
ਦੀਦੀ, ਮੇਰੇ ਵਾਲਾ ਪਸੰਦ ਤੇ ਉਹ ਚੁੱਕ ਲਓ ਤੁਸੀਂ।
ਨਹੀਂ ਭੈਣਾ, ਤੇਰਾ ਸਗਨਾ ਸਾਰਥਾਂ ਦਾ ਸੂਟ ਆ, ਫਿਰ ਤੂੰ ਆਖੇਗੀ ਮੇਰੀ ਜਠਾਣੀ ਨੇ ਅਹ, ਪਾਤਾ ਵਾ ਕਲੇਸ਼, ਤੇ ਤੁਸੀਂ ਚੁੱਪ ਕਰਕੇ ਆਪਣੇ ਆਪ ਹੀ ਸਵਾ ਤੇ ਮੇਰਾ ਵੀ ਸਵਾ ਲਾ, ਮੈਨੂੰ ਏਡੀ ਕੋਈ ਲੋੜ ਨਹੀਂ ਹੈਗੀ, ਮੇਰੇ ਕੋਲ ਬਥੇਰੇ ਸੂਟ ਵਾ।
ਨਹੀਂ ਦੀਦੀ, ਮੈਂ ਤੇ ਆਪੇ ਹੋਣ ਡਈ ਆਖਣ, ਮੈਂ ਤੁਹਾਨੂੰ ਕਿਉਂ ਆਖੂੰਗੀ? ਸੂਟ ਮੈਨੂੰ ਤੇ ਸਾਰੇ ਹੀ ਸੋਹਣੇ ਲੱਗਣ ਡਏ ਆ।
ਤੈਨੂੰ ਸੋਹਣੇ ਲੱਗਦੇ ਤੇ ਫਿਰ ਤੂੰ ਰੱਖ, ਮੈਨੂੰ ਤੇ ਕੋਈ ਵੀ ਨਹੀਂ ਇਹ ਚ ਸੋਹਣਾ ਲੱਗਾ।
ਸੁੱਖ ਨੇ ਵੀ ਸਵਾ ਲੈਣਾ, ਉਹਨੇ ਬੜੀ ਖੁਸ਼ ਹੋਣਾ। ਕਲਰ ਬੇਬੀ ਪਿੰਕ ਤੇ ਉਹਦੀ ਫੇਵਰੇਟ ਆ ਬਿਲਕੁਲ ਕਲਰ ਆ ਵਾਲਾ।
ਹਮ, ਤੈਨੂੰ ਇਦਾਂ ਲੱਗਦਾ ਵਾ, ਮੈਨੂੰ ਤਾਂ ਨਹੀਂ ਲੱਗਦਾ। ਉਹਨੇ ਨੱਕ ਤੇ ਨਹੀਂ ਅਗਲੀ ਦੇ ਚੜਨਾ, ਵੇਖੀ ਸਹੀ। ਨਾਲੇ ਆਹ ਫੇਕਰ ਰੰਗ ਆ ਮੰਮੀ ਦੇ ਪਾਉਣ ਵਾਲਾ ਵਾ ਸੂਟ, ਉਹ ਨਾਲੇ ਮੇਰੇ ਵੇ- ਮੇਰੇ ਵਾਲਾ ਸੂਟ ਵੇ, ਮਤਲਬ ਗ੍ਰੇ ਰੰਗ ਦਾ। ਵੀ ਜੇ ਤੇਰੇ ਵਾਸਤੇ ਇੰਨਾ ਗਾੜਾ ਸੂਟ ਆ ਸਕਦਾ ਵਾ, ਕੀ ਗੱਲ ਮੇਰੇ ਵਾਸਤੇ ਨਹੀਂ ਆ ਸਕਦਾ? ਅੱਗੇ ਤਾਂ ਕਿਹੜੀ ਦੁਕਾਨ ਵਾ ਜਿਹੜੀ ਸਾਡੇ ਜੋਗੀ ਰੱਖੀ ਸੀ?
ਮੈਂ ਤੇ ਆਖਿਆ ਮੇਰੇ ਵਾਲਾ ਲੈ ਲਓ, ਤੁਸੀਂ ਉਹ ਗੱਲ ਤੇ ਵੀ ਨਹੀਂ ਆਉਂਦੇ।
ਚੱਲ ਭੈਣ ਜੀ, ਗੁੱਸਾ ਨਾ ਕਰਿਓ, ਇਹਨੇ ਨਾ ਕੱਪੜਾ ਕਦੀ ਮਾੜਾ ਨੀਗਾ ਪਾਇਆ, ਇਹ ਚੜ ਚੜੇਂਦਾ ਕੱਪੜਾ ਪਾਉਂਦੀ ਜੋ ਮਰਜ਼ੀ ਹੋ ਜੇ, ਤਾਂ ਕਰਕੇ ਨਾ ਇਹਨੂੰ ਮਨ ਨੂੰ ਨਹੀਂ ਲੱਗੇ ਹੈਗੇ। ਕੋਈ ਗੱਲ ਨਹੀਂ, ਮਗਰੋਂ ਨੇ ਆਪੇ ਵੇਖ ਕੇ ਚੰਗੇ ਪਾ ਲੈਣੇ ਆ, ਤੁਸੀਂ ਨਾ ਮਨ 'ਚ ਕੋਈ ਤਰੇਲੀ ਲਿਆਇਓ।
ਨਹੀਂ ਭੈਣ ਜੀ, ਮੈਂ ਮਨ ਚ ਕੀ ਕਰਨਾ, ਮੈਂ ਤਾਂ ਖੁਸ਼ੀ ਨਾਲ ਲਿਆਂਦੇ ਆ।
ਕੋਈ ਗੱਲ ਨਹੀਂ, ਖੁਸ਼ੀ ਨਾਲ ਲਿਆਂਦੇ, ਸਿਰ ਮੱਥੇ ਤੇ ਆ, ਕੋਈ ਗੱਲ ਨਹੀਂ, ਇਹਦੀ ਕਿਹੜੀ ਗੱਲ ਵਾ, ਇਹ ਫਿਰ ਤੈਨੂੰ ਪਤਾ ਹੀ ਇਹਦੇ ਵੱਡੇ ਵੱਡੇ ਕੰਮ ਵਾ, ਭਾਵੇਂ ਜੋ ਮਰਜ਼ੀ ਕਵੇ।
ਮੰਮੀ, ਬਹੁਤ ਸੋਹਣੇ ਕੱਪੜੇ ਆ, ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਵੀ ਗੱਲ ਦੀ, ਬਹੁਤ ਸੋਹਣੇ ਆ, ਬੜੇ ਪਸੰਦ ਆਏ ਆ।
ਆਹ
ਚਲੋ ਠੀਕ ਵਾ।
ਆਹ ਲੈ ਫੜ ਆਪਣੇ ਦੋਤੇ ਨੂੰ ਕਢਾ।
ਵਾਹ ਕਰੋ, ਮੈਂ ਵੀ ਦੋਤੇ ਦੋਤੀ ਵਾਲੀ ਬਣੀ ਭੈਣ ਜੀ।
ਹੋਰ ਇਹਨਾਂ ਨਾਲ ਰੌਣਕਾਂ ਲੱਗੀਆਂ, ਲੀੜਿਆਂ ਦੀ ਕਿਹੜੀ ਗੱਲ ਸੀ, ਤੁਸੀਂ ਨਾ ਵੀ ਲਿਆਉਂਦੇ ਤਾਂ ਕੋਈ ਗੱਲ ਨਹੀਂ।
ਹੂੰ ਮੈਂ ਤਾਂ ਤੇ ਉੱਥੇ ਡਿੱਕਣ ਡਈ ਆ, ਤੁਸੀਂ ਤੇ ਐ ਨੂੰ ਭੱਜ ਆਏ ਹੈ, ਤੁਸੀਂ ਤਾਂ ਦੱਸਿਆ ਹੀ ਨਹੀਂ।
ਆ ਮੈਂ ਨਾ ਗੁਰਮੀਤ, ਗੁਰਮੀਤ
ਮੰਮੀ, ਅੱਖਾਂ ਖੋਲਦਾ ਹੀ ਗਾੜੀਆਂ।
ਆਹੋ, ਹੱਸਣ ਡਿਆ ਈ ਓ।
ਪੁੱਤ, ਆ ਮੈਂ ਕੱਪੜੇ ਸਾਰੇ ਉੱਥੇ ਰੱਖ ਆਉਂਦੀ ਅਲਮਾਰੀ 'ਚ।
ਲੈ ਜਾਓ ਮੰਮੀ, ਆ ਵੀ ਲੈ ਜਾਓ ਬੱਚਿਆਂ ਦੇ ਵੇਖਣੇ ਆ ਤੇ ਬਾਅਦ ਚ ਵੇਖ ਲਿਓ।
ਆ ਚੱਲ ਮੈਂ ਬਾਅਦ 'ਚ ਖੜਦੀ ਆਂ।
ਗੁਰਮੀਤ ਵੇਲਾ, ਤੇਰੀ ਜਠਾਣੀ ਨੇ ਮੇਰੀ ਸਾਹਮਣੇ ਨੱਕ ਲਾ ਕੇ ਰੱਖ ਦਿੱਤੀ ਐ, ਇਹਨੂੰ ਮਾਸਾ ਜਿੰਨੀ ਸ਼ਰਮ ਨਹੀਂ ਹੈਗੀ।
ਹਾਂਜੀ।
ਇਹਦੇ ਪੇਕੇ ਵੀ ਏਦਾਂ ਹੀ ਲੀੜਾ ਕੱਪੜਾ ਲਿਆਉਂਦੇ, ਵਧੀਆ ਵਧੀਆ ਲਿਆਉਂਦੇ ਆ। ਮੈਂ ਤਾਂ ਪੂਰਾ ਪੁੱਤ ਆਪਣਾ ਜ਼ੋਰ ਲਾ ਲਿਆ ਵਾ।
ਮੰਮੀ ਚਲੋ ਅਸੀਂ ਇੱਕੋ ਜਿਹਾ ਹੀ ਪਾਉਂਦੀਆਂ ਜਿੱਥੋਂ ਇੱਥੋਂ ਬਣਾ ਕੇ ਦਿੰਦੇ ਆ। ਜੇ ਉਹਨੂੰ ਮਿਲਦਾ ਦੋ ਹਜ਼ਾਰ ਵਾਲਾ, ਪੰਜ ਹਜ਼ਾਰ ਵਾਲਾ, ਤੇ ਉਦਾਂ ਦਾ ਹੀ ਮੈਨੂੰ ਮਿਲਦਾ। ਪਰ ਮੰਮੀ ਆਏ ਗਏ ਤੇ ਦਸ ਪੰਜ ਵਾਲਾ ਕੋਈ ਲਿਆਉਂਦਾ ਨਹੀਂਗਾ, ਮੈਨੂੰ ਪਤਾ ਵਾ ਮੰਮੀ ਤੁਸੀਂ ਜਿੱਦਾਂ ਕੀਤਾ ਵਾ।
ਪੁੱਤ, ਪਿਓ ਤੇਰਾ ਤੇ ਸਿਰ ਤੇ ਹੈ ਨਹੀਂ, ਮੈਂ ਤੇ ਆਪਣੇ ਵੱਲੋਂ ਪੂਰਾ ਅੱਡੀਆਂ ਚੁੱਕ ਚੁੱਕ ਜ਼ੋਰ ਲਾ ਲਿਆ ਵਾ, ਤੇ ਗਾੜੀ ਇਹਨੂੰ ਨਹੀਂ ਪਸੰਦ ਆਇਆ ਤੇ ਇਹਦੀ ਮਰਜ਼ੀ।
ਮੰਮੀ, ਤੁਹਾਡੇ ਸਾਹਮਣੇ ਮੈਂ ਕਹਿ ਤਾ ਨਾ ਵੀ ਮੇਰੇ ਵਾਲਾ ਸੂਟ ਲੈ ਲਓ ਜੇ ਤੁਹਾਨੂੰ ਨਹੀਂ ਪਸੰਦ। ਮੰਮੀ, ਮੇਰਾ ਆਖਣ ਦਾ ਫਰਜ਼ ਹੀ ਨਹੀਂ ਲੈਣਾ ਤੇ ਉਹਨਾਂ ਦੀ ਮਰਜ਼ੀ ਆ। ਮੰਮੀ, ਮੈਨੂੰ ਪਤਾ ਹੈ ਤੁਸੀਂ ਇਕੱਲੇ ਕਿੱਦਾਂ ਕਰਦੇ ਹੋ, ਕਿੱਦਾਂ ਸਾਰਦੇ ਹੋ। ਮੰਮੀ, ਉਹਨਾਂ ਨੂੰ ਕੀ ਲੱਗੇ, ਇਹ ਤੇ ਆਪਾਂ ਮਾਵਾਂ ਧੀਆਂ ਨੂੰ ਪਤਾ ਨਾ।
ਨਾਲੇ ਗੁਰਮੀਤ, ਮਹਿੰਗਾ ਸੂਟ ਦਊਗਾ, ਆਪਣੇ ਧੀ ਪੁੱਤ ਨੂੰ ਦਿੱਤਾ ਜਾਂਦਾ, ਦਰਾਣੀਆਂ ਜਠਾਣੀਆਂ ਨੂੰ ਇਹਨੇ ਪੰਜ ਪੰਜ ਹਜ਼ਾਰ ਵਾਲੇ ਸੂਟ ਦਿੱਤੇ ਜਾਂਦੇ ਆ। ਇਹਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀ ਗੱਲ ਕਰਨਾ ਡਈ ਮੇਰੇ ਨਾਲ?
ਚੱਲ ਮੰਮੀ, ਤੁਸੀਂ ਹੌਲੀ ਬੋਲੋ, ਕੁਛ ਨਹੀਂ ਹੋ ਗਿਆ। ਜੇ ਉਹਨਾਂ ਨੇ ਏਦੀਆਂ ਗੱਲਾਂ ਕੀਤੀਆਂ ਨਾ ਤੇ ਉਹਨਾਂ ਨੇ ਆਪਣਾ ਹੀ ਮੂੰਹ ਗੰਦਾ ਕੀਤਾ, ਤੁਸੀਂ ਨਾ ਇਦਾਂ ਮਨ ਤੇ ਲਿਆਓ ਗੱਲ। ਨਾਲੇ ਮੈਨੂੰ ਪਤਾ ਵਾ ਕਿੰਨੇ ਕੁ ਦੀਦੀ ਦੇ ਪੇਕਿਆਂ ਤੋਂ ਮੇਰੇ ਪੰਜ ਹਜ਼ਾਰ ਵਾਲੇ ਸੂਟ ਆਉਂਦੇ, ਤੁਸੀਂ ਨਾ ਟੈਨਸ਼ਨ ਲਓ।
ਹੂੰ, ਵੱਡੀ ਨੰਬਰ ਬਣਾਉਣ ਲੱਗੀ। ਇਹੋ ਜੀ ਮੈਂ ਕੱਪੜੇ ਲੈ ਕੇ ਆਈ ਆ, ਅੰਤਰੇ ਬੇਰਵਾਜੇ ਸੂਟ ਪਤਾ ਨਹੀਂ ਕਿੱਥੋਂ ਸਾਡੇ ਜੋਗੇ ਰੱਖੇ ਸੀ, ਲੀਰਾਂ ਅੰਤਰੀਆਂ। ਮੈਂ ਤੇ ਇਹੋ ਜਿਹੇ ਕਦੀ ਵੀ ਨਹੀਂ ਪਸੰਦ ਕਰਦੀ, ਸੇਲ ਦਾ ਮਾਲ।
ਪੁੱਤ, ਏਦਾਂ ਨਹੀਂ ਕਹੀਦਾ ਹੁੰਦਾ, ਅਲਮਾਰੀ ਖੋਲ ਦੇ ਵਿੱਚ ਕੱਪੜੇ ਰੱਖ, ਮੂੰਹ ਤੇ ਨਹੀਂ ਨਾਲੇ ਪੁੱਤ ਏਦਾਂ ਕਹੀਦਾ ਹੁੰਦਾ ਕਿਸੇ ਨੂੰ ਵੀ।
ਹਾਂ, ਆਹੋ ਮੰਮੀ, ਰੱਖ ਦੋ ਰੱਖ ਦੋ ਕੱਪੜੇ ਵਿੱਚ, ਪਿਓਰ ਦੇ ਸੂਟ ਵਾ ਨਾ, ਕਿਤੇ ਟਿੱਡੀ ਟੁੱਡੀ ਨਾ ਇਹਨਾਂ ਨੂੰ ਪੈ ਜੇ।
ਉਹ ਤੇ ਇੰਨੀ ਗੱਲ ਕਰਨੀ ਬਹੁਤੀ ਜ਼ਰੂਰੀ ਸੀ? ਅਗਲੇ ਦੀ ਤੂੰ ਮੂੰਹ ਤੇ ਬੀਤੀ ਕਰਕੇ ਰੱਖ ਦਿੱਤੀ ਆ।
ਤੇ ਕੀ ਮੰਮੀ, ਆ ਲੀਰਾਂ ਲਿਆਂਦੀਆਂ ਵਾ, ਮੈਨੂੰ ਪਸੰਦ ਆਉਂਦੀਆਂ ਵਾ?
ਹੈ
ਮਹਾ ਮਹਾ ਤੁਹਾਡੇ ਦੋਤੇ ਦੋਤੀਆਂ ਹੋਏ, ਕਿਤੇ ਚੱਜ ਦੇ ਕੱਪੜੇ ਨਹੀਂ ਇਹਨਾਂ ਕੋ ਸਰੇ। ਤੁਸੀਂ ਕਹਿੰਦੇ ਤੇ ਆਦਮੀ ਨਹੀਂ ਸਿਰ ਹੈਗਾ, ਆਦਮੀ ਨਹੀਂ ਹੈਗਾ, ਪੈਲੀ ਬੰਨਾ ਸਾਰਾ ਕੁਝ ਇੱਥੇ ਹੀ ਹੈ ਨਾ, ਉਹ ਕਿਹੜਾ ਨਾਲ ਲੈ ਗਿਆ ਵਾ?
ਤੇ ਪਰ ਹੁਣ ਉਹਦੀ ਮਰਜ਼ੀ ਆ ਨਾ, ਜਿੱਦਾਂ ਦੇ ਲੈ ਹੀ ਠੀਕ ਵਾ, ਤੂੰ ਨਾ ਸਵਾ, ਤੂੰ ਓਦਾਂ ਰੱਖ ਲਾ। ਤੇ ਏਦਾਂ ਨਹੀਂ ਪੁੱਤ ਕਹੀਦਾ ਹੁੰਦਾ, ਐਵੇਂ ਕਿਸੇ ਦਾ ਦਿਲ ਨਹੀਂ ਦਿਖਾਈਦਾ ਹੁੰਦਾ।
ਜੇ ਦਿਲ ਮੰਮੀ ਮੈਂ ਕਾਹਦਾ ਦਿਖਾਇਆ? ਜੇ ਧੀ ਹੁੰਦੀ, ਧੀ ਨੂੰ ਨਾ ਪਸੰਦ ਆਉਂਦਾ ਤੇ ਉਹਨੇ ਵੀ ਤੇ ਕਹਿ ਹੀ ਦੇਣਾ, ਮੈਨੂੰ ਵੀ ਧੀ ਸਮਝ ਲੈਂਦੀ ਤੇ ਮੈਨੂੰ ਵੀ ਹੋਰ ਕੋਈ ਲੈ ਦਿੰਦੀ ਪਿਓਰ ਦਾ ਸੂਟ, ਤੇ ਕਮ ਸੇ ਕਮ ਤਿੰਨ ਚਾਰ ਹਜ਼ਾਰ ਵਾਲਾ ਸੂਟ ਤੇ ਹੁੰਦਾ। ਅੰਦਰ ਕੀ ਆ, ਮਸਲੀਨ ਇਕੱਠੀ ਕਰਕੇ ਲੈਣਤੀ ਆ।
ਚੱਲ ਪੁੱਤ, ਇੰਨੀ ਗਰਮ ਨਾ ਹੋ, ਮੈਂ ਤੈਨੂੰ ਜਿੱਦਾਂ ਦਾ ਕਹੇਂਗੀ ਉਦਾਂ ਦਾ ਸੂਟ ਲੈ ਦੂੰਗੀ।
ਤੇ ਮੰਮੀ ਲੈ ਕੇ ਦੇਣਾ ਪੈਣਾ, ਸਾਨ ਨਹੀਂ ਕਰਨਾ। ਤੁਸੀਂ ਨਾਲੇ ਕਿਉਂ ਲੈ ਕੇ ਦੇਣਾ? ਆਪੇ ਮਣੀ ਲੈ ਕੇ ਦਊਗਾ। ਕਮ ਸੇ ਕਮ ਉਹਨੂੰ ਕਿ ਦਸ ਹਜ਼ਾਰ ਵਾਲਾ ਸੂਟ ਮੈਨੂੰ ਚਾਹੀਦਾ ਵਾ। ਇੰਨਾ ਮੈਂ ਉਦੋਂ ਦਾ ਕੰਮ ਕਰਨ ਦੀ, ਰੋਜ਼ ਹੀ ਕਹਿੰਦੇ ਦਾਈ ਲੱਭ ਕੇ ਲਿਆਉਨੇ ਆ, ਨੌਕਰਾਣੀ ਲੱਭ ਕੇ ਲਿਆਉਨੇ, ਕੋਈ ਲੱਭ ਕੇ ਲਿਆਉਂਦਾ ਨਹੀਂ। ਮੇਰੇ ਹੱਥਾਂ 'ਚ ਸਾਰਾ ਕੰਮ ਨਿਕਲਣ ਡਿਆ ਵਾ। ਨਹੀਂ ਨਾ ਦਸ ਹਜ਼ਾਰ ਰੁਪਈਏ ਦਾ ਸੂਟ ਬਣਾ ਕੇ ਦੇਣਾ, ਦਸ ਹਜ਼ਾਰ ਰੁਪਈਏ ਮੈਨੂੰ ਨਗਦੋ ਨਗਦ ਫੜਾ ਦੇ, ਅਸੀਂ ਸਾਰੇ ਟੱਬਰ ਦੇ ਆਪਾਂ ਕੱਪੜੇ ਬਣਾ ਲਾਂਗੇ। ਮੈਨੂੰ ਪਤਾ ਇਹਨਾਂ ਦੇ ਜੀ ਨੂੰ ਕੁਛ ਹੋ ਜਾਣਾ। ਜਿਹੜੀ ਗੁਰਮੀਤ ਬੈਠੀ ਹੈ ਨਾ, ਕੰਮ ਭਾਵੇਂ ਮੇਰੇ ਕੋਲ ਜਿੰਨਾ ਮਰਜ਼ੀ ਕਰਾਈ ਜਾਵੇ, ਅਗਲੀ ਦਾ ਦਸ ਹਜ਼ਾਰ ਰੁਪਈਆ ਦੇਣ ਨੂੰ ਜੀ ਨਹੀਂ ਕਰਨਾ। ਅਗਲੀ ਨੇ ਵੇਖਿਆ ਆਪਣੀ ਮਾਂ ਦੇ ਕੱਪੜੇ ਕਿੰਨੇ ਸਲਾਏ ਆ।
ਸਲਾਉਂਦੀ ਰਵੇ, ਕੋਈ ਗੱਲ ਨਹੀਂ। ਇੰਨਾ ਮੈਨੂੰ ਪਤਾ ਵਾ ਵੀ ਤੂੰ ਬਲਜੀਤ ਬੜਾ ਕੰਮ ਕੀਤਾ ਵਾ, ਤੇ ਦਸ ਹਜ਼ਾਰ ਤੈਨੂੰ ਮੈਂ ਦਵਾਉਂਗੀ। ਇਹ ਕਿਹੜੀ ਤੂੰ ਗੱਲ ਕੀਤੀ ਆ?
ਤੇ ਮੰਮੀ ਇਹ ਤੁਹਾਡੀ ਜ਼ਿੰਮੇਵਾਰੀ ਹੈ ਹੁਣ, ਉਹ ਨਾ ਹੋਵੇ ਮੁੜ ਕੇ ਮੂੰਹ ਤੇ ਚ ਮੱਛੀਆਂ ਮਾਰਨ।
ਕੋ- ਨਹੀਂ ਨਹੀਂ, ਦਵਾਓ ਦਊਗਾ ਕਿ ਦੇਣੇ ਕਿਉਂ ਨਹੀਂ ਗੇ? ਮਾਂ ਤੇ ਕਿਤੇ ਖੁਸ਼ੀ ਦਾ ਟਾਈਮ ਆ ਤਾਂ ਹੁਣ ਕੋ ਨਾ ਕਰੂਗਾ।
ਮੰਮੀ ਤੁਸੀਂ ਹੁਣ ਆਪ ਸਿਆਣੇ ਆ, ਤੁਹਾਨੂੰ ਵੀ ਪਤਾ ਵਾ ਮੇਰੇ ਪੇਕਿਆਂ ਤੋਂ ਕਿਹੜੇ ਕਿਹੜੇ ਵਧੀਆ ਸੂਟ ਆਉਂਦੇ ਆ। ਬੇਸ਼ੱਕ ਪੰਜ ਪੰਜ ਹਜ਼ਾਰ ਵਾਲੇ ਨਹੀਂ ਹੁੰਦੇ, ਪਰ ਰੰਗ ਢੰਗ ਸੋਹਣੇ ਹੁੰਦੇ ਆ। ਆਹ ਵੇਲਾ ਉਂਤਰਾ ਥੋਕ ਦਾ ਮਾਲ ਪਤਾ ਨਹੀਂ ਕਿੱਥੋਂ ਇਕੱਠਾ ਕਰਕੇ ਲਿਆਂਤਾ ਲੀਰਾ। ਆ ਰੰਗ ਢੰਗ ਹੈਗਾ ਕੋਈ ਇਹਨਾਂ ਦਾ? ਆ ਕੋਈ ਰੰਗ ਵਾ? ਪਹਿਲਾਂ ਤੁਸੀਂ ਮੇਰੇ ਰੰਗ ਵੱਲ ਵੇਖੋ, ਜੇ ਮੇਰਾ ਮਾੜਾ ਮੋਟਾ ਰੰਗ ਕਣਕ ਭਿੰਨਾ ਵਾ, ਤੁਸੀਂ ਮੇਰੇ ਵਾਸਤੇ ਚੱਜ ਦਾ ਸੂਟ ਲੈ ਕੇ ਆਓ। ਆ ਕੋਈ ਰੰਗ ਲੈਂਦਾ? ਆਪਣੀ ਧੀ ਵਾਸਤੇ ਲੈਣਤਾ ਵਾ ਮਸਾ ਗੂੜਾ, ਉਹ ਵੀ ਉਂਤਰਾ ਸਸਤਾ ਜਿਹਾ। ਦੱਸ ਉਹ ਸੂਟਾਂ ਤੋਂ ਵੀ ਮਹਿੰਗੀ ਹੋ ਗਈ ਆ।
ਚੱਲ ਪੁੱਤ, ਕੋਈ ਗੱਲ ਨਹੀਂ, ਮੇਰੀ ਧੀ ਸਿਆਣੀ ਬਣ। ਏਦਾਂ ਪੁੱਤ ਮੂੰਹ ਤੇ ਨਹੀਂ ਗੱਲ ਕਹੀਦੀ ਹੁੰਦੀ। ਉਹ ਮੈਨੂੰ ਪਤਾ ਵਾ ਵੀ ਤੇਰੇ ਪੇਕਿਆਂ ਤੋਂ ਚੰਗੇ ਸੂਟ ਆਉਂਦੇ ਸੀ, ਹੰਢਾਏ ਵੀ ਆ, ਪਰ ਪੁੱਤ ਚੱਲ ਹੁਣ ਏਦਾਂ ਨਹੀਂ ਕਰਨਾ, ਚੰਗਾ?
ਮੰਮੀ ਕਦੀ ਨਹੀਂ ਮੇਰੇ ਪੇਕਿਆਂ ਨੇ ਮੈਨੂੰ ਪਿੱਠ ਦਿਖਾਈ। ਮੈਂ ਉਹਨਾਂ ਨੂੰ ਜਿੱਦਾਂ ਕਹੂੰਗੀ ਨਾ, ਅਗਲੇ ਉਤਰਾ ਹੀ ਕਰਦੇ ਆ ਵੀ ਬਲਜੀਤ ਕਿਹੜੇ ਕਿਹੜੇ ਰੰਗ ਲੈਣੇ, ਫਿਰ ਮੰਮੀ ਪੁੱਛ ਕੇ ਤੇ ਫੇਰ ਅਗਲੇ ਸੂਟ ਲੈ ਕੇ ਆਉਂਦੇ। ਤੇ ਤੂੰ ਚੱਜ ਦੇ ਤੇ ਸੂਟ ਲੈ ਕੇ ਆ, ਮਾਸਾ ਵੇਖ ਕੇ ਮਨ ਤੇ ਖੁਸ਼ ਹੋਵੇ। ਮੰਮੀ ਆ ਦੱਸ ਪਹਿਲਾਂ ਵੇਖ ਹੈ।
ਆਹੋ ਚੱਲ ਪੁੱਤ, ਤੂੰ ਮੇਰੀ ਸਿਆਣੀ ਧੀ ਹੈ ਨਾ, ਸਿਆਣੀ ਧੀ ਬਣ, ਚੰਗਾ? ਕੋਈ ਗੱਲ ਨਹੀਂ।
ਮੰਮੀ ਤੁਸੀਂ ਕਹਿੰਦੇ ਤਾਂ ਮੈਂ ਚੁੱਪ ਕਰ ਜਾਨੀ ਆ, ਨਹੀਂ ਤੇ ਮੈਂ ਪੂਰੀ ਭੁਗਤ ਸਵਾਰ ਦੇਣੀ ਸੀ ਇਹਨਾਂ ਦੀ।
ਆਹ ਚੱਲ ਤੂੰ ਮੇਰੇ ਕਹੇ ਤੇ ਚੁੱਪ ਕਰ, ਇਹਨਾਂ ਰੱਖ ਦੇ, ਆਪੇ ਦਿੱਤੇ ਲਏ ਜਾਣਗੇ।